ਜਿਹੜਾ ਆਉਂਦਾ ਉਹ ਗੱਦਾਰੀ ਕਰਦਾ। ਜੇ ਕਾਂਗਰਸ ਆਈ ਉਹਨੇ ਗੱਦਾਰੀ ਕੀਤੀ, ਜੇ ਅਕਾਲੀ ਆਏ ਉਹਨਾਂ ਗੱਦਾਰੀ ਕੀਤੀ। ਹੁਣ ਇਹ ਆ, ਇਹਨੂੰ ਅਸੀਂ ਆਖਿਆ ਸੀ ਵੀ ਚੱਲ ਚੰਗਾ ਬੰਦਾ ਹੋਊਗਾ, ਇਹਨੂੰ ਵੋਟਾਂ ਪਾ ਕੇ ਅਸੀਂ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ। ਇਹ ਉਹਨਾਂ ਦਾ ਗੁਰੂ ਨਿਕਲਿਆ ਕੰਜਰ ਚੌਰਾ।
ਅਸੀਂ ਇਹ ਨਹੀਂ ਵੇਂਹਦੇ ਸਾਡਾ ਨੁਕਸਾਨ ਕੌਣ ਕਰ ਰਿਹਾ, ਉਹ ਤਾਂ ਅਸੀਂ ਮੁੜ ਕੇ ਆਪਣਾ ਬੜਪਣ ਵੇਹਨੇ ਵੀ ਅਸੀਂ ਫਲਾਣੇ ਨੂੰ ਨਾ ਮੋੜੀਏ।
ਮਤਲਬ ਚਾਚੇ ਬਾਬਿਆਂ ਦੇ ਆਖੇ ਲੱਗ ਗਏ। ਹਾਂ
ਹੱਕ ਤਾਂ ਕੋਈ ਨਹੀਂ ਬਣਦਾ ਇਹ ਜਿਹੜਾ ਲਾਲਜੀਤ ਭੁੱਲਰ ਰੱਖਣ ਡਿਆ ਵੀ ਅਸੀਂ ਨਾਲ ਆ, ਇਸੇ ਕਰਕੇ ਤੇ ਇਹਨਾਂ ਆਪ ਸਭ ਕੁਝ ਜਾਣ ਬੁੱਝ ਕੇ ਕਰਵਾਇਆ।
ਹਾਂ
ਲੋਕਾਂ ਨੇ ਆਪ ਇਹਨਾਂ ਨੂੰ ਬਣਾਇਆ ਸੀ, ਕਿੱਡਾ ਸੋਹਣਾ ਅੱਗੇ ਲਿਆਂਦਾ ਸੀ ਵੀ ਇਹ ਕੋਈ ਜ਼ਿਮੀਂਦਾਰ ਵਾਸਤੇ ਕੁਛ ਨਾ ਕੁਛ ਕਰਨਗੇ, ਪਰ ਇਹਨੇ ਬੇੜਾ ਗਰਕ ਕਰਤਾ ਪੰਜਾਬ ਦਾ ਜੀ।
ਇਹ ਤਾਂ ਇਹਨਾਂ ਨੂੰ ਮਾੜਾ ਮੋਟਾ ਆਸ ਹੈਗੀ ਸੀ ਇਹਨਾਂ ਨੂੰ, ਆੜਾ ਨਸ਼ੇ ਦੇ ਵਿਰੁੱਧ ਤੁਰੇ ਸੀ ਨਾ, ਤੇ ਹੁਣ ਜਿਹੜਾ ਕੱਲ ਦਾ ਇਹਨਾਂ ਕੰਮ ਕਰਦਾ, ਹੁਣ ਤਾਂ ਫੱਟੀ ਪੁੱਜੀ ਗਈ, ਹੁਣ ਤੇ ਪਿੰਡਾਂ 'ਚ ਆਉਣਗੇ ਛਿੱਤਰ ਹੀ ਵੱਜਣਗੇ, ਹੋਰ ਤੇ ਹੋਰ ਕੁਝ ਵੱਜਣਾ ਨਹੀਂ।
ਹਾਂ।
ਪਹਿਲੇ ਹੀ ਕੰਜਰ ਨੂੰ ਆਖਿਆ ਕੋਲੇ ਬਦਲਾਅ ਕੀਤਾ ਕੰਮ ਬਣ ਜਾਊਗਾ ਕੁਝ, ਤੇ ਉਹ ਬਦਲਾਅ ਚੰਗਾ ਆਇਆ ਸਾਡੇ ਤੇ ਵਰਨ ਡਿਆ ਪਿਆ।
ਅੱਛਾ, ਬਦਲਾਅ ਪਸੰਦ ਨਹੀਂ ਆਇਆ।
ਪਸੰਦ ਕਾਹਦਾ ਆਇਆ, ਕੰਮ ਹੀ ਕਰਤਾ ਸਾਡਾ।
ਇਹ ਚਾਹੀਦਾ ਨਹੀਂ ਇਹਨੂੰ ਕਰਨਾ। ਇਹਦੇ ਨਾਲ ਤੇ ਜਿਹੜਾ ਬਾਜੀਗਰ ਹੈ ਨਾ, ਉਹ ਵੇਖੋ ਜੀ ਮੰਗਦਾ ਹੀ ਰਹਿੰਦਾ, ਭਾਵੇਂ ਉਹ ਜਿੰਨੀ ਮਰਜ਼ੀ ਜਾਇਦਾਦ ਦਾ ਮਾਲਕ ਬਣ ਜਾਏ।
ਹਾਂ।
ਇਹਨੇ ਉਹੀ ਚੀਜ਼ ਹੈ, ਕਲਾਕਾਰ ਕਲਾਕਾਰ ਹੀ ਰਹਿ ਗਿਆ, ਇਹਨੇ ਬੇੜਾ ਗਰਕ ਕਰਤਾ ਜੀ ਪੰਜਾਬ ਦਾ। ਹੁਣ ਕੱਲਾ ਕੱਲਾ ਕਿਸਾਨ ਕਹਿ ਰਿਹਾ ਜੀ ਵੀ ਇਹਦਾ ਬੇੜਾ ਗਰਕ ਹੋ ਜੇ, ਤੇ ਬੇੜਾ ਗਰਕ ਵੀ ਇਹਦਾ ਹੋ ਜਾਣਾ ਜੀ। ਵੇਖੋ ਜੀ, ਇਹ ਦੋ ਦੋ ਤੀਵੀਆਂ ਲਈ ਫਿਰਦਾ, ਉਹਦਾ ਵੀ ਇੱਕ ਬੇੜਾ ਗਰਕ ਹੋਣਾ, ਇਹ ਗਾਂਹ ਵੀ ਮੰਗਦਾ ਹੀ ਰਹੂਗਾ। ਬੱਚੇ ਇਹਦੇ ਉਲਟ ਜਾਂਦੇ ਆ, ਹੈਂ, ਪਰ ਇਹ ਮਾੜੀ ਗੱਲ ਹੈ ਜੀ।
ਟਰੈਕਟਰ ਤੇ ਇੱਕ ਕਿਸਾਨ ਦੀ ਜਾਨ ਆ, ਤੇ ਉਹੋ ਹੀ ਇਹਨਾਂ ਨੇ ਇੰਨਾ ਧੱਕਾ ਕੀਤਾ ਜੇ ਕਿ ਦੂਜਾ ਬਦਲਾਅ ਥੋੜਾ ਆਇਆ, ਲੋਕਾਂ ਨੇ ਵੇਖ ਲਿਆ, ਲੋਕੀ ਤਾਂ ਕੰਨਾਂ ਨੂੰ ਹੱਥ ਲਾਉਣ ਦੇ, ਬੇੜਾ ਗਰਕ ਹੋ ਜੇ ਸਰਕਾਰ ਦਾ ਜੋ ਇਹਨੇ ਕਿਸਾਨਾਂ ਨਾਲ ਕੀਤਾ।
ਹਾਂ, ਆਉਣ ਵਾਲੇ ਸਮੇਂ 'ਚ ਕਿੱਧਰੋਂ ਕਿਹਦੇ ਤੋਂ ਆਸ ਰੱਖਾਂਗੇ ਜਦੋਂ ਇਹ ਸਾਰੇ ਆਪਾਂ ਵੀ?
ਆਉਣ ਵਾਲੇ ਸਮੇਂ 'ਚ ਕੋਈ ਵੀ ਬੰਨਾ ਨਹੀਂ ਰਹਿ ਗਿਆ, ਹੁਣ ਵੇਖੋ ਆਉਣ ਵਾਲੇ ਸਮੇਂ 'ਚ ਕਿਹੜਾ ਕਿਹੜਾ ਬਦਲਾਅ ਆਉਂਦਾ।
ਦੋਸਤੋ, ਕੱਲ ਜੋ ਖਨੌਰੀ ਬਾਰਡਰ ਤੇ ਔਰ ਸ਼ੰਭੂ ਬਾਰਡਰ ਤੇ ਹੋਇਆ, ਸਾਰਿਆਂ ਨੇ ਦੇਖਿਆ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਕਿਹੜੇ ਤਰੀਕੇ ਨਾਲ ਪੁਲਿਸ ਨੇ ਕਿਸਾਨਾਂ ਤੇ ਤਸ਼ੱਦਦ ਵੀ ਕੀਤਾ ਤੇ ਕਿਸਾਨਾਂ ਦੇ ਜਿਹੜਾ ਸਮਾਨ ਸੀ, ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਵੀ ਏਸੀ ਵਗੈਰਾ ਲੱਗੇ ਹੋਏ ਸੀ, ਉਹ ਸਾਰੇ ਚੋਰੀ ਕਰਕੇ ਲੈ ਗਏ। ਕੁਝ ਕਿਸਾਨਾਂ ਨੇ ਤਾਂ ਇਹ ਵੀ ਇਲਜ਼ਾਮ ਲਾਇਆ ਕਿ ਸਾਡੇ ਜਿਹੜੇ ਟਰਾਲੇ ਸੀ ਨਾ, ਉਹ ਵੀ ਚੁੱਕ ਚੁੱਕ ਕੇ ਤੇ ਕੋਈ ਸਪੈਦਿਆਂ ਸੁੱਟ ਦਿੱਤਾ, ਕੋਈ ਨਾਲੀਆਂ ਸੁੱਟ ਦਿੱਤਾ, ਕੋਈ ਕਿਸੇ ਪਾਸੇ ਸੁੱਟਤਾ। ਬਹੁਤ ਕੁਝ ਵੇਖਣ ਨੂੰ ਨਜ਼ਰ ਆਇਆ। ਆਪਾਂ ਇਸ ਵੇਲੇ ਤਰਨਤਾਰਨ ਡੀਸੀ ਆਫਿਸ ਦੇ ਵਿੱਚ ਆ ਤੇ ਬਿਲਕੁਲ ਡੀਸੀ ਆਫਿਸ ਦੇ ਸਾਹਮਣੇ ਇੱਕ ਵੱਡਾ ਕਿਸਾਨਾਂ ਦਾ ਇਕੱਠ ਜਿਹੜਾ ਵਾ ਉਹ ਨਜ਼ਰ ਆਇਆ। ਇਸ ਵੇਲੇ ਲੰਗਰ ਭੰਡਾਰਾ ਚੱਲ ਰਿਹਾ ਤੇ ਸਟੇਜ ਜਿਹੜੀ ਥੋੜੀ ਮੱਧਮ ਪੈ ਗਈ ਹੈ ਤੇ ਕਿਸਾਨ ਜਿਹੜੇ ਨਾ ਉੱਥੇ ਵੱਡੇ ਲੀਡਰ ਸਾਰੇ ਗੱਲ ਕਰ ਜਾਂਦੇ। ਆਪਣੀ ਕੋਸ਼ਿਸ਼ ਹੁੰਦੀ ਵੀ ਆਪਾਂ ਆਮ ਲੋਕਾਂ ਨਾਲ ਗੱਲ ਕਰੀਏ ਵੀ ਆਮ ਲੋਕ ਕੀ ਚਾਹੁੰਦੇ ਆ। ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਤ ਵਾਲੇ ਐਕਸ਼ਨ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਜੋ ਰਾਤ ਵਾਲਾ ਇਹਨਾਂ ਕੀਤਾ ਵਾ, ਭਗਵੰਤ ਮਾਨ ਦੀ ਸਰਕਾਰ ਨੇ ਜੋ ਕੀਤਾ, ਇਹ ਬਹੁਤ ਮਾੜਾ ਕੀਤਾ ਵਾ, ਪਰ ਜੇ ਨਿੰਦਣਯੋਗ ਹੈ ਜੀ।
ਹੂੰ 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 ਹੂੰ
ਠੀਕ ਹੈ ਜੀ। ਜੋ ਸਾਡਾ ਸ਼ੰਭੂ ਬਾਰਡਰ ਤੇ ਸਮਾਨ ਪਿਆ ਸੀ, ਇਹਨਾਂ ਚੁੱਕ ਚੁੱਕ ਕੇ ਏਸੀ ਲੱਗੇ ਸੀ, ਸਾਰਾ ਕੁਝ ਜੋ ਵੀ ਇਹਨਾਂ ਸਾਰਾ ਗਈਆ ਮੇੜ ਕਰਤਾ ਜੀ ਇਹਨਾਂ।
ਜੀ। ਹੂੰ ਹੂੰ
ਇਹ ਸਰਕਾਰ ਨੂੰ ਨਹੀਂ ਚਾਹੀਦਾ।
ਹਾਂ।
ਜਿਸ ਤਰ੍ਹਾਂ ਲੋਕਾਂ ਨੇ ਆਪ ਇਹਨਾਂ ਨੂੰ ਬਣਾਇਆ ਸੀ, ਕਿੱਡਾ ਸੋਹਣਾ ਅੱਗੇ ਲਿਆਂਦਾ ਸੀ ਵੀ ਇਹ ਕੋਈ ਜ਼ਿਮੀਂਦਾਰ ਵਾਸਤੇ ਕੁਛ ਨਾ ਕੁਛ ਕਰਨਗੇ, ਪਰ ਇਹਨੇ ਬੇੜਾ ਗਰਕ ਕਰਤਾ ਪੰਜਾਬ ਦਾ ਜੀ।
ਹੂੰ ਹੂੰ
ਇਹ ਚਾਹੀਦਾ ਨਹੀਂ ਇਹਨੂੰ ਕਰਨਾ। ਇਹਦੇ ਨਾਲ ਤੇ ਜਿਹੜਾ ਬਾਜੀਗਰ ਹੈ ਨਾ, ਉਹ ਵੇਖੋ ਜੀ ਮੰਗਦਾ ਹੀ ਰਹਿੰਦਾ, ਭਾਵੇਂ ਉਹ ਜਿੰਨੀ ਮਰਜ਼ੀ ਜਾਇਦਾਦ ਦਾ ਮਾਲਕ ਬਣ ਜਾਂਦਾ।
ਹਾਂ।
ਇਹਨੇ ਉਹੀ ਚੀਜ਼ ਹੈ, ਇਹ ਕਲਾਕਾਰ ਕਲਾਕਾਰ ਹੀ ਰਹਿ ਗਿਆ, ਇਹਨੇ ਬੇੜਾ ਗਰਕ ਕਰਤਾ ਜੀ ਪੰਜਾਬ ਦਾ। ਹੁਣ ਕੱਲਾ ਕੱਲਾ ਕਿਸਾਨ ਕਹਿ ਰਿਹਾ ਜੀ ਵੀ ਇਹਦਾ ਬੇੜਾ ਗਰਕ ਹੋ ਜੇ, ਤੇ ਬੇੜਾ ਗਰਕ ਵੀ ਇਹਦਾ ਹੋ ਜਾਣਾ ਜੀ। ਵੇਖੋ ਜੀ, ਇਹ ਦੋ ਦੋ ਤੀਵੀਆਂ ਲਈ ਫਿਰਦਾ, ਉਹਦਾ ਵੀ ਇੱਕ ਬੇੜਾ ਗਰਕ ਹੋਣਾ, ਇਹ ਗਾਂਹ ਵੀ ਮੰਗਦਾ ਹੀ ਰਹੂਗਾ। ਬੱਚੇ ਇਹਦੇ ਉਲਟ ਜਾਂਦੇ ਆ ਹੈ, ਪਰ ਇਹ ਮਾੜੀ ਗੱਲ ਹੈ ਜੀ।
ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਕਿ ਜਿੱਦਾਂ ਮਾਨ ਸਾਹਿਬ ਨੇ ਪਹਿਲਾਂ ਵੀ ਇੱਕ ਗੱਲ ਕੀਤੀ, ਕਹਿੰਦਾ ਵੀ ਮੇਰੇ ਨਾਲ ਤਾਂ ਕੋਈ ਰੌਲਾ ਹੈ ਹੀ ਨਹੀਂ ਕਿਸਾਨਾਂ ਦਾ, ਮੰਗਾਂ ਜਿਹੜੀਆਂ ਤੁਹਾਡੀਆਂ ਸਾਰੀਆਂ ਨੇ ਉਹ ਸੈਂਟਰ ਨਾਲ ਸੰਬੰਧਿਤ ਨੇ, ਮੇਰੇ ਨਾਲ ਤਾਂ ਕੋਈ ਰੌਲਾ ਹੀ ਨਹੀਂ।
ਤੇ ਫਿਰ ਸਰਕਾਰ ਤੇ ਇਹਦੀ ਹੈ ਜੀ, ਪੰਜਾਬ ਸਰਕਾਰ ਤੇ ਇਹਦੀ ਹੈ ਨਾ ਜੀ, ਅਸੀਂ ਤੇ ਕਿੱਲ ਗੱਡੇ ਨਹੀਂ ਹੈਨਾ। ਇਹਨੂੰ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ, ਇਹਨੇ ਨਹੀਂ ਦਿੱਤਾ। ਇਹ 'ਚ ਦੂਜੀ ਕੋਈ ਰਾਏ ਨਹੀਂ ਹੈਗੀ, ਤੁਹਾਨੂੰ ਵੀ ਪਤਾ। ਵੇਖੋ ਜੀ, ਜੇ ਕਿਸਾਨ ਜਿਉਂਦਾ ਰਿਹਾ ਤੇ ਸਾਰੇ ਹੀ ਜਿਉਂਦੇ ਆ, ਜੇ ਕਿਸਾਨ ਮਰ ਗਿਆ ਤਾਂ ਸਾਰੇ ਮਰ ਜਾਣਗੇ। ਇਹ ਦੁਸ਼ਮਣ ਬਣ ਗਿਆ ਕਿਸਾਨਾਂ ਦਾ।
ਚਲੋ ਆਪਾਂ ਦੂਜੇ ਬੰਦੇ ਨੂੰ ਸ਼ਾਮਲ। ਬਾਪੂ ਜੀ, ਕਿਵੇਂ ਦੇਖਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਪਹਿਲੇ ਆਪਣਾ ਨਾਮ ਦੱਸ ਦਿਓ।
ਸੁਖਦੇਵ ਸਿੰਘ।
ਮੈਨੂੰ ਜਾਪਦੇ ਬੁਲਾਰੇ ਤੁਸੀਂ ਵਧੀਆ ਜੇ, ਪਰ ਨਾ ਪਤਾ ਨਹੀਂ ਜਾਂ ਤੇ ਮੇਰੇ ਕੋਲੋਂ ਲੁਕਦੇ ਜੇ ਤੇ ਜਾਂ ਸਰਕਾਰ।
ਨਹੀਂ ਨਹੀਂ, ਲੁਕਣਾ ਕਿਉਂ ਆ?
ਹਾਂ।
ਤੇ ਇਹਨੇ ਲੈ ਵੀ ਨਿੰਦਣਯੋਗ ਆ ਗੱਲ, ਇਹਨੇ ਜਿਹੜਾ ਰਾਤੀ ਕੀਤਾ।
ਅੱਛਾ।
ਪਹਿਲਾਂ ਮੀਟਿੰਗ ਸੱਦ ਕੇ ਤੇ ਕਿਸਾਨਾਂ ਨੂੰ ਚੁੱਕ ਕੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ।
ਹਾਂ। ਹਾਂ।
ਤੇ ਫੇਰ ਜੋ ਉਹਨਾਂ ਦਾ ਸਮਾਨ, ਜੋ ਖਾਣਾ ਦਾਣਾ, ਲੰਗਰ ਸਭ ਆਹ ਤੱਕ ਚੁੱਕ ਕੇ ਲੈ ਗਏ ਆ।
ਹਾਂ। ਹਾਂ।
ਤੇ ਸਭ ਏਸੀ ਲੱਗੇ, ਕਮਰੇ ਬਣੇ, ਲੱਖਾਂ ਦਾ ਕਿਸਾਨਾਂ ਦਾ ਨੁਕਸਾਨ ਕੀਤਾ।
ਇੱਕ ਚੀਜ਼ ਆਪਾਂ ਸਾਂਝੀ ਕਰੀਏ ਸੰਗਤ ਨਾਲ ਵੀ ਜਿੱਦਾਂ ਨਾ ਕੱਲ ਉਹਨਾਂ ਦੇ ਵੱਡੇ ਲੀਡਰਾਂ ਦੇ ਬਿਆਨ ਆਏ, ਤੁਹਾਡੇ ਇਲਾਕੇ ਦੇ ਲਾਲਜੀਤ ਜੀ ਭੁੱਲਰ, ਉਹਨਾਂ ਦਾ ਵੀ ਬਿਆਨ ਆਇਆ, ਫਿਰ ਕੰਗ ਸਾਹਿਬ ਦਾ ਬਿਆਨ ਆਇਆ, ਚੀਮਾ ਜੀ ਦਾ ਬਿਆਨ ਆਇਆ ਕਿ ਅਸੀਂ ਤਾਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ, ਅਸੀਂ ਤਾਂ ਕਿਸਾਨਾਂ ਦੇ ਹੱਕ ਵਿੱਚ ਆ।
ਉਹ ਤੇ ਉਹਨਾਂ ਆਖੀ ਜਾਣਾ ਕਿਸਾਨਾਂ ਨਾਲ ਖੜੇ ਆ।
ਹਾਂ।
ਉਹਦੇ ਲੀਡਰ ਦਾ ਕੰਮ ਹੈ ਉਹਨੇ ਆਖਣਾ। ਤੇ ਅੱਜ ਕੈਪਟਨ ਸਾਹਿਬ ਵਾਂਗੂ ਆਂਦਾ ਵੀ ਬੈਠੇ ਇਹਨਾਂ ਨੂੰ ਨਾ ਡੱਕਦੇ, ਦਿੱਲੀ ਨੂੰ ਜਾਣ ਦਿੰਦੇ। ਕੈਪਟਨ ਸਾਹਿਬ ਨੇ ਨਹੀਂ ਡੱਕੇ, ਉਹਨੂੰ ਮਾੜਾ ਤਾਂ ਨਹੀਂ ਨਾ ਕੋਈ ਆਂਦਾ।
ਹਾਂ।
ਇਹਨੇ ਤੇ ਸਭ ਕੁਝ ਹੀ ਸਾਡੇ ਨਾਲ ਕਰਤਾ, ਜੋ ਇਹਨੇ ਨਹੀਂ ਕਰਨਾ ਰਾਤੀ ਉਹ ਵੀ ਕਰਤਾ। ਤੇ ਹੁਣ ਤੇ ਫਿਰ ਜੋ ਸਾਡੇ ਕੋਲ ਹੋਊਗਾ ਅਸੀਂ ਕਰਾਂਗੇ, ਤਕੜੇ ਹੋ ਕੇ ਜੜ੍ਹਾਂ ਰਹੀਆਂ ਪੁੱਟਣੀਆਂ।
ਕਿੱਦਾਂ ਦਾ ਇਰਾਦਾ ਜਾਂ ਤੁਹਾਡੀ ਕਿਸਾਨ ਆਗੂਆਂ ਨਾਲ ਕੋਈ ਗੱਲਬਾਤ ਹੋਈ ਹੋਵੇ ਜਾਂ ਕੋਈ ਐਕਸ਼ਨ ਦਾ ਕੁਝ?
ਹਾਂਜੀ, ਇੱਥੇ ਲੱਗ ਜਾਣਾ ਪਤਾ 4 ਵਜੇ ਤੱਕ ਕੀ ਰਾਜਨੀਤੀ ਹੁੰਦੀ ਹੈ, ਕੀ ਕੰਮ ਹੁੰਦਾ। ਜੋ ਸਲਾਹ ਚੱਲ ਰਹੀ, ਜਦੋਂ ਮੀਟਿੰਗ ਹੋਈ ਐਕਸ਼ਨ ਹੋ ਸਕਦਾ ਵੱਡਾ।
ਸਲਾਹ ਚੱਲ ਰਹੀ, ਮੀਟਿੰਗ ਚੱਲ ਰਹੀ, ਕੋਈ ਵੱਡਾ ਐਕਸ਼ਨ ਹੋ ਸਕਦਾ?
ਜਾਂ ਇਹਦੇ ਹੁਣ ਕਰਨਾ ਕਿਸਾਨਾਂ ਨੇ ਕਰਨਾ, ਕਿਸਾਨਾਂ ਜੋ ਮੀਟਿੰਗ ਲੀਡਰਾਂ ਕਰ ਲਈ ਤੇ ਵੱਡਾ ਐਕਸ਼ਨ ਹੋ ਸਕਦਾ, ਟਰਾਲੀਆਂ ਟਰਾਲੇ ਲੈ ਕੇ ਫਿਰ ਤੁਰ ਪਾਂਗੇ ਹੁਣ।
ਹਾਂ, ਤੁਹਾਡੀ ਉਮਰ ਕਿੰਨੀ ਹੋਊਗੀ?
ਮੇਰੀ ਉਮਰ 70 ਸਾਲ ਆ।
70 ਸਾਲ। ਯਾਨੀ ਤੁਸੀਂ ਬੇਅੰਤ ਸਰਕਾਰਾਂ ਬਣਾ ਚੁੱਕੇ ਜਦੋਂ ਦਾ ਲੋਕਤੰਤਰ ਸਾਡਾ ਹੋਣ ਚ ਆਇਆ।
ਬਣਾ ਉਹ ਪਹਿਲੀ ਵਾਰ ਹੀ ਬਦਲੇ ਸੀ ਤੇ ਕਾਂਗਰਸ ਹੀ ਕੱਟਣਾ। ਪਹਿਲੇ ਹੀ ਕੰਜਰ ਨੂੰ ਆਖਿਆ ਕੋਲੇ ਬਦਲਾਅ ਕੀਤਾ ਕੰਮ ਬਣ ਜਾਊਗਾ ਕੁਝ, ਤੇ ਉਹ ਬਦਲਾਅ ਚੰਗਾ ਆਇਆ ਸਾਡੇ ਤੇ ਵਰਨ ਡਿਆ ਪਿਆ।
ਅੱਛਾ, ਬਦਲਾਅ ਪਸੰਦ ਨਹੀਂ ਆਇਆ?
ਨਾ ਪਸੰਦ ਕਾਹਦਾ ਆਇਆ, ਕੰਮ ਹੀ ਕਰਤਾ ਸਾਡਾ।
ਹੁਣ ਜੋ ਸਾਡੇ ਕੋਲ ਵੀ ਕਰਾਂਗੇ। ਵਾਹਿਗੁਰੂ ਖਾਲਸਾ।
ਅੱਛਾ ਬਾਪੂ ਜੀ, ਇੱਕ ਗੱਲ ਆ ਵੀ ਆਪਾਂ ਨਾ ਸਰਕਾਰਾਂ ਸਾਰੀਆਂ ਵੇਖ ਲਈਆਂ, ਅਕਾਲੀ ਦਲ ਵੀ ਵੇਖ ਲਿਆ, ਕਾਂਗਰਸ ਵੀ ਵੇਖ ਲਈ, ਆਪਣਾ ਹੁਣ ਆਮ ਆਦਮੀ ਪਾਰਟੀ ਨੂੰ ਵੀ ਆਪਾਂ ਗਾਲਾਂ ਕੱਢੀ ਜਾਂਦੇ ਆ। ਤੇ ਇਹ ਦੱਸੋ ਕਿ ਜਦੋਂ ਆਪਾਂ ਧਰਨਿਆਂ ਦੇ ਵਿੱਚੋਂ, ਧਰਨਿਆਂ ਨੂੰ ਛੱਡ ਦਈਏ ਆਪਾਂ, ਜਦੋਂ ਉਹਨਾਂ ਦੀਆਂ ਰੈਲੀਆਂ ਹੁੰਦੀਆਂ ਸਰਕਾਰਾਂ ਦੀਆਂ ਹਨਾ, ਤੇ ਸਾਰਿਆਂ ਤੋਂ ਵੱਧ ਸਾਡੇ ਬੰਦੇ ਦਾ ਜ਼ੋਰ ਲੱਗਾ ਹੁੰਦਾ, ਅਸੀਂ ਟਰਾਲੀਆਂ ਭਰ ਭਰ ਕੇ ਮਗਰ ਜਾਂਦੇ ਹਾਂ ਹਨਾ।
ਹਾਂਜੀ, ਅਸੀਂ ਫਿਰ ਉਦੋਂ ਮੌਕੇ ਤੇ ਪਿੰਡ ਵਾਲਿਆਂ ਨੂੰ ਖੁਸ਼ ਕਰਦੇ ਆ।
ਪਿੰਡ ਵਾਲਿਆਂ ਨੂੰ।
ਅਸੀਂ ਇਹ ਨਹੀਂ ਵੇਖਦੇ ਸਾਡਾ ਨੁਕਸਾਨ ਕੌਣ ਕਰ ਰਿਹਾ।
ਬਾਬਿਆਂ ਦੇ ਆਖੇ ਲੱਗ ਕੇ।
ਅਸੀਂ ਮੁੜ ਕੇ ਆਪਣਾ ਬੜਪਣ ਵੇਹਨੇ ਵੀ ਅਸੀਂ ਫਲਾਣੇ ਨੂੰ ਨਾ ਮੋੜੀਏ। ਹੱਕ ਤਾਂ ਕੋਈ ਨਹੀਂ ਬਣਦਾ। ਇਹ ਜਿਹੜਾ ਲਾਲਜੀਤ ਭੁੱਲਰ ਰੱਖਣ ਡਿਆ ਵੀ ਅਸੀਂ ਨਾਲ ਆ, ਇਸੇ ਕਰਕੇ ਤੇ ਇਹਨਾਂ ਆਪ ਸਭ ਕੁਝ ਜਾਣ ਬੁੱਝ ਕੇ ਕਰਵਾਇਆ। ਉੱਥੇ ਸੱਦ ਕੇ ਚੰਡੀਗੜ੍ਹ ਸਾਰਿਆਂ ਨੂੰ ਵੇਸਲੇ ਕਰਕੇ ਤੇ ਮਗਰੋਂ ਸਭ ਕੋਈ ਇਹਨਾਂ ਦੀ ਸਾਰੀ ਰਾਏ ਨਾ ਹੋਇਆ, ਕੋਈ ਇਕੱਲੇ ਸੈਂਟਰ ਨਾ, ਇਹਨਾਂ ਰਲ ਕੇ ਸਭ ਕਰਾਇਆ। ਕਿਸਾਨਾਂ ਨੂੰ ਸੱਦ ਕੇ ਉੱਥੇ ਸੱਦ ਕੇ ਵੀ ਤੁਸੀਂ ਆਓ, ਤੁਹਾਡੇ ਨਾਲ ਮੀਟਿੰਗ ਆ, ਤੇ ਉਹਨਾਂ ਵੇਖ ਲਿਆ ਵੀ ਇੱਥੇ ਜਨਤਾ ਘੱਟ ਆ ਤੇ ਇਹ ਸਾਰਾ ਤਹਿਸ ਨਹਿਸ ਕਰਤਾ। ਟਰਾਲੀਆਂ ਇਹਨਾਂ ਨੇ ਭੰਨਤੀਆਂ, ਟਰੈਕਟਰ ਇਹਨਾਂ ਭੰਨਤੇ, ਹੋਰ ਇਹਨਾਂ ਨੇ ਇਹ ਤੋਂ ਜੋ ਜਿਹੜਾ ਬਦਲਾਅ ਸੀ ਉਹਨਾਂ ਵੱਧ ਬਦਲਾਅ ਹੋਣਾ।
ਕਹਿੰਦੇ ਟਰੈਕਟਰ ਜਿਹੜਾ ਨਾ ਉਹ ਕਿਸਾਨ ਦੇ ਪੁੱਤ ਵਰਗਾ ਹੁੰਦਾ ਹਨਾ, ਤੇ ਜਦੋਂ ਕੱਲ ਉਹਨਾਂ ਨੇ ਟਰਾਲੀਆਂ ਭੰਨੀਆਂ, ਟਰੈਕਟਰ ਭੰਨੇ, ਉਹ ਕਿਵੇਂ ਦੇਖ ਕੇ ਤੁਹਾਨੂੰ
ਸਭ ਤੋਂ ਵੱਧ ਜਿਹੜਾ ਜੀ ਟਰੈਕਟਰ ਆ, ਟਰੈਕਟਰ ਤੇ ਕਿਸਾਨ ਦੀ ਜਾਨ ਆ। ਤੇ ਉਹੋ ਹੀ ਇਹਨਾਂ ਨੇ ਇੰਨਾ ਧੱਕਾ ਕੀਤਾ ਜੇ ਕਿ ਦੂਜਾ ਬਦਲਾਅ ਥੋੜਾ ਆਇਆ, ਲੋਕਾਂ ਨੇ ਵੇਖ ਲਿਆ, ਲੋਕੀ ਤੇ ਕੰਨਾਂ ਨੂੰ ਹੱਥ ਲਾਉਣ ਦੇ, ਬੇੜਾ ਗਰਕ ਹੋ ਜੇ ਸਰਕਾਰ ਦਾ ਜੋ ਇਹਨੇ ਕਿਸਾਨਾਂ ਨੇ ਕੀਤਾ। ਹਾਂਜੀ।
ਆਪਾਂ ਫਿਰ ਆਉਣ ਵਾਲੇ ਸਮੇਂ 'ਚ ਕਿੱਧਰੋਂ ਕਿਹਦੇ ਤੋਂ ਆਸ ਰੱਖਾਂਗੇ ਜਦੋਂ ਇਹ ਸਾਰੇ ਆਪਾਂ ਵੇਖ
ਕੋਈ ਵੀ ਬੰਨਾ ਨਹੀਂ ਰਹਿ ਗਿਆ। ਹੁਣ ਵੇਖੋ ਆਉਣ ਵਾਲੇ ਸਮੇਂ 'ਚ ਕਿਹੜਾ ਕਿਹੜਾ ਬਦਲਾਅ ਆਉਂਦਾ। ਇਹ ਬਣ ਹੀ ਗਏ ਆ।
ਇਹ ਤੇ ਬਣ ਹੀ ਗਏ।
ਇਹ ਤਾਂ ਇਹਨਾਂ ਨੂੰ ਮਾੜਾ ਮੋਟਾ ਆਸ ਹੈਗੀ ਸੀ ਇਹਨਾਂ ਨੂੰ, ਆੜਾ ਨਸ਼ੇ ਦੇ ਵਿਰੁੱਧ ਤੁਰੇ ਸੀ ਨਾ, ਤੇ ਹੁਣ ਜਿਹੜਾ ਕੱਲ ਦਾ ਇਹਨਾਂ ਕੰਮ ਕਰਤਾ, ਹੁਣ ਤਾਂ ਫੱਟੀ ਪੋਚੀ ਗਈ। ਹੁਣ ਤੇ ਪਿੰਡਾਂ ਜਾਣਗੇ, ਛਿੱਤਰ ਹੀ ਵੱਜਣਗੇ, ਹੋਰ ਤੋਂ ਹੋਰ ਕੋਈ ਵੱਜਣਾ ਨਹੀਂ।
ਬਾਪੂ, ਜਿੱਦਾਂ ਇਹਨਾਂ ਨਸ਼ੇ ਦੀ ਗੱਲ ਕੀਤੀ, ਜਿਹੜਾ ਉਹ ਹੁਣ ਇਹ ਘਰ ਘੁਰ ਜੇ ਤੋੜਨ ਡਏ ਲੋਕਾਂ ਦੇ, ਉਹਨੂੰ ਕਿਵੇਂ ਦੇਖਦੇ ਹੋ? ਉਹ ਵੀ ਵਧੀਆ ਕਾਰਵਾਈ, ਵਧੀਆ ਐਕਸ਼ਨ ਸੀ?
ਉਹ ਵੀ ਖੇਡਾਂ ਖੇਡਣ ਡਏ, ਨਸ਼ੇ ਨੂੰ ਕਿਉਂ ਹੁਣ ਤਾਂ ਚੁੱਕਣਾ ਤੇ ਜੇਲ੍ਹਾਂ ਸੁੱਟਣਾ। ਉਹ ਵੀ ਤੇ ਲੋਕਾਂ ਦਾ ਨੁਕਸਾਨ ਹੀ ਕਰਨ ਡਏ ਆ। ਕੋਈ ਇਹ ਢਾਂ ਕੇ ਹਟ ਜਾਣਾ ਵੇਚਣ ਉਹਨਾਂ।
ਹੋਣਾ ਨਹੀਂ ਚਾਹੀਦਾ।
ਨਹੀਂ ਹੋਣਾ ਚਾਹੀਦਾ ਇਹ। ਉਸ ਤਰ੍ਹਾਂ ਉਹਨਾਂ ਨੂੰ ਚੁੱਕਣ ਫੜਨ ਉਹਨਾਂ ਨੂੰ, ਆ ਜਿਹਨਾਂ ਸਾਡੇ ਜ਼ੋਰ ਲਾਇਆ ਉਧਰ ਲਾਉਣਾ ਜ਼ੋਰ ਆ। ਜਿੰਨੇ ਸਾਡੇ ਹੀ ਘਰ ਢਾਏ, ਉੱਥੇ ਜਾ ਕੇ ਸਾਡੇ ਨੁਕਸਾਨ ਕੀਤਾ, ਉਹਨਾਂ ਦਾ ਕਰਨਾ ਆਪੇ ਨਸ਼ਾ ਬੰਦ ਹੋ ਜਾਊਗਾ।
ਉਹ ਕੋਠੀਆਂ ਪਾ ਕੇ ਸ਼ਹਿਰਾਂ 'ਚ ਬੈਠੇ ਆ ਤੇ ਪਿੰਡ ਵਾਲੇ ਲੋਕਾਂ ਦੇ ਮਕਾਨ ਢਾਈ ਤੇ ਉਹਨਾਂ ਨੇ ਤੇ ਇਹਨਾਂ ਨੇ ਆਪ ਆਏ, ਉਹਨਾਂ ਜਿੱਥੋਂ ਮਹੀਨਾ ਚੜ੍ਹਨ ਡਿਆ। ਆਹੋ, ਤੇ ਉਹਨਾਂ ਨੇ ਮਾੜਾ ਮੋਟਾ ਨਕਸ਼ਾ ਪੂਰਾ ਕਰਕੇ ਮਹੀਨਾ ਚੜ੍ਹਦਾ ਆਪਾਂ ਚੜ੍ਹਦਾ ਜੀ।
ਲੱਗਦਾ ਵੀ ਇਹਨਾਂ ਨੂੰ ਮਹੀਨਾ ਚੜ੍ਹਦਾ। ਆ ਬਾਪੂ ਜੀ ਵਾਹਵਾ ਕਰਾਰੇ ਬੋਲਦੇ ਜਾਂਦੇ। ਹਾਂਜੀ ਬੋਲੋ, ਪਹਿਲਾਂ ਨਾਂ ਦੱਸ ਦਿਓ ਆਪਣਾ।
ਮੈਂ ਰਿਸ਼ਪਾਲ ਸਿੰਘ ਕਸੇਲ।
ਅੱਛਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਬੈਕ ਗੱਲ ਸੁਣਾਓ ਕੋਈ।
ਲਓ ਜੀ, ਸੁਣਾਓ ਦਿਓ ਜੀ।
ਭਗਵੰਤ ਮਾਨ ਲੁਧਿਆਣੇ ਤੋਂ ਅੰਮ੍ਰਿਤਸਰ ਆਉਣਾ ਸੀਗਾ।
ਅੱਛਾ ਜੀ।
ਬੱਸ 'ਚ ਚੜਿਆ ਤੇ ਕੰਡਕਟਰ ਆਂਹਦਾ ਕਿੱਥੇ ਜਾਣਾ? ਆਂਹਦਾ ਅੰਮ੍ਰਿਤਸਰ। ਲਾਗੇ ਨਿਹੰਗ ਬੈਠਾ, ਉਹਨੇ ਫਾੜ ਕਰਦਾ ਖੂੰਡਾ ਮਾਰਿਆ, ਆਂਹਦਾ ਸ੍ਰੀ ਦਰਬਾਰ ਸਾਹਿਬ ਨਹੀਂ, ਸ੍ਰੀ ਅੰਮ੍ਰਿਤਸਰ ਸਾਹਿਬ ਨਹੀਂ ਆਖਿਆ ਜਾਂਦਾ। ਉਹਨੂੰ ਚਲੋ ਲਾਗੇ ਇੱਕ ਹੋਰ ਬੈਠਾ ਸੀ, ਉਹਨੂੰ ਆਂਹਦਾ ਤੂੰ ਕਿੱਥੇ ਜਾਣਾ? ਕਹਿੰਦਾ ਮੈਂ ਸ੍ਰੀ ਜਲੰਧਰ ਸਾਹਿਬ। ਉਹਨੇ ਉਹਦੇ ਵੀ ਛੱਡਿਆ, ਇਹ ਕਹਿੰਦਾ ਕਿਹੜਾ ਦਿਹਾਤੀ ਸ਼ਹਿਰ ਆ ਓਏ। ਮੁੜ ਕੇ ਤੀਸਰੇ ਨੂੰ ਆਂਹਦਾ ਤੂੰ ਕਿੱਥੇ ਜਾਣਾ? ਆਂਹਦਾ ਵੀ ਮੈਂ ਤੇ ਕਿਤੇ ਨਹੀਂ ਜਾਣਾ, ਖੁੰਡੇ ਵਾਲੇ ਨੂੰ ਪੁੱਛ ਲੈ, ਜ਼ੋਰ ਦੀ ਉੜਾ ਮਾਰਦਾ ਸੀ, ਜਿੱਥੋਂ ਦੀ ਆਂਹਦਾ ਉੱਥੋਂ ਦੀ ਕੱਟ ਦੇ। ਇਹਦੇ ਨਾਲ ਉਹ ਕੁਝ ਹੋਣੀ ਆ।
ਅੱਛਾ।
ਟਿਕਟਾਂ ਇਹਨੂੰ ਵੀ ਉੱਥੋਂ ਦੀਆਂ ਲੈ ਕੇ ਦਾਂਗੇ ਜਿੱਥੋਂ ਆਇਆ ਵਾ। ਤੇ ਪਿਛੋਕੜ ਦੇ ਤਾਂ ਇਹੋ ਹੀ ਬੱਸਾਂ ਦੇ ਧੱਕੇ ਖਾਂਦਾ ਫਿਰਦਾ ਆ।
ਸਟੇਜ ਤੇ ਫੇਰ ਇਹ ਸਰਕਾਰ ਚਲਾਉਣ ਦੇ ਲਾਇਕ ਹੀ ਨਹੀਂ ਹੈਗਾ।
ਅੱਛਾ।
ਇਹਨੇ ਆਪਣਾ ਪਰਿਵਾਰ ਨਹੀਂ ਚਲਾ ਸਕਿਆ ਤੇ ਉਹ ਇੱਕ ਉੱਥੇ ਛੱਡੀ, ਬਾਹਰ ਛੱਡੀ, ਇੱਕ ਇੱਥੇ ਆ ਕੇ ਫੇਰ ਕਰ ਲਈ ਆ। ਤੇ ਇਹਨੇ ਗਾਂਹ ਪੰਜਾਬ ਕਿੱਥੋਂ ਚਲਾ ਲੈਣਾ ਇਹਨੇ? ਇਹ ਤਾਂ ਕੁੜੀ ਆ, ਕਿਸੇ ਕੰਮ ਦਾ ਨਹੀਂ, ਕੰਜਰ ਹੈਗਾ। ਇਹਨੂੰ ਛੱਤਰ ਉਹ ਵੱਜਣੇ ਜਿਹੜੇ ਯਾਦ ਵੀ ਕਰੂਗਾ ਇਹ।
ਮੈਨੂੰ ਲੱਗਦਾ ਵੀ ਆਪਾਂ ਸਾਰੇ ਬੰਦੇ ਵੇਖ ਲਏ ਹੁਣ, ਅਕਾਲੀ, ਕਾਂਗਰਸੀ ਸਾਰੇ ਵੇਖ ਲਏ, ਹੁਣ ਆਉਣ ਵਾਲੇ ਸਮੇਂ 'ਚ ਫਿਰ ਕਿੱਧਰ ਜਾਵਾਂਗੇ?
ਆਉਣ ਵਾਲਾ ਕੋਈ ਸਾਨੂੰ ਦੀਂਹਦਾ ਹੀ ਕੋਈ ਨਹੀਂ ਚੱਜ ਦਾ ਕੋਈ। ਜਿਹੜਾ ਵੀ ਆਉਂਦਾ ਸਾਡੇ ਨਾਲ ਉਹ ਗੱਦਾਰੀ ਕਰਦਾ, ਜਿਹੜਾ ਆਉਂਦਾ ਉਹ ਗੱਦਾਰੀ ਕਰਦਾ। ਜੇ ਕਾਂਗਰਸ ਆਈ ਉਹਨੇ ਗੱਦਾਰੀ ਕੀਤੀ, ਜੇ ਅਕਾਲੀ ਆਏ ਉਹਨਾਂ ਗੱਦਾਰੀ ਕੀਤੀ। ਹੁਣ ਇਹ ਆ, ਇਹਨੂੰ ਅਸੀਂ ਆਖਿਆ ਸੀ ਵੀ ਚੱਲ ਚੰਗਾ ਬੰਦਾ ਹੋਊਗਾ, ਇਹਨੂੰ ਵੋਟਾਂ ਪਾ ਕੇ ਅਸੀਂ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ। ਇਹ ਉਹਨਾਂ ਦਾ ਗੁਰੂ ਨਿਕਲਿਆ ਕੰਜਰ ਚੌਰਾ।
ਸਹੀ ਗੱਲ ਹੈ। ਅੱਛਾ ਬਾਪੂ ਜੀ, ਇੱਕ ਚੀਜ਼ ਮੈਨੂੰ ਹੋਰ ਸਮਝਣ ਦੀ ਆਪਾਂ ਕੋਸ਼ਿਸ਼ ਕਰੀਏ, ਜਿਸ ਤਰ੍ਹਾਂ ਨਾ ਪਿੱਛੇ ਰੁਲਦੂ ਸਿੰਘ ਮਾਨਸਾ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹਨਾਂ ਨੇ ਕਿਹਾ ਵੀ ਇਹਦੇ ਦੋ ਫਾਰਮਰ ਅੱਗੇ ਲਾ ਕੇ ਤੁਰੇ ਆ ਨਾ, ਇਹਨਾਂ ਨੇ ਸਾਡੇ ਨਾਲ ਸਲਾਹ ਨਹੀਂ ਕੀਤੀ। ਜੇ ਸਾਡੇ ਨਾਲ ਸਲਾਹ ਕਰ ਲੈਂਦੇ ਤੇ ਅੰਦੋਲਨ ਐਡਾ ਕਮਜ਼ੋਰ ਨਹੀਂ ਸੀ ਹੋਣਾ।
ਸਲਾਹ ਤੇ ਫਿਰ ਉਹ ਕਰਨੀ, ਸਲਾਹ ਦੇ ਨਾਲ ਪਾਰਟੀਆਂ ਉਹਨਾਂ ਜਦੋਂ ਉੱਥੇ ਗੱਦਾਰੀ ਕੀਤੀ ਪਹਿਲੇ ਧਰਨੇ 'ਚ, ਜੇ ਉੱਥੋਂ ਨਾ ਇਲੈਕਸ਼ਨ ਇਹੋ ਜਿਹੜੇ ਰਾਜੇ ਵਾਲੇ ਜਿਨ੍ਹਾਂ ਨੇ ਆਣ ਕੇ ਮੁੱਖ ਮੰਤਰੀ ਚਾਹੁੰਦੇ ਸੀ।
ਕਿੰਨਾ ਗੱਦਾਰੀ ਕੀਤੀ?
ਅੱਛਾ। ਤੇ ਜੇ ਮੁੱਖ ਮੰਤਰੀ ਨਾ ਕਰਦੇ ਤੇ ਫਿਰ ਇਹਨਾਂ ਨੂੰ ਕਾਹਦਾ ਪੁੱਛਣਾ ਸੀ? ਹਾਂ। ਤੇ ਹੁਣ ਉਹਨਾਂ ਹੁਣ ਵੇਖੀ ਜਦੋਂ ਵੱਜੀਆਂ, ਜਿੱਦਾਂ ਸਾਨੂੰ ਵੱਜੀਆਂ, ਜਦੋਂ ਵੱਜੀਆਂ ਵੇਖੀ ਤੁਰਦੇ ਕਿ ਨਹੀਂ ਹੋਣਾ। ਹੁਣ ਆਉਂਦਾ ਪਏ ਬਿਆਨ ਕੱਲ੍ਹ ਦੇ ਰਾਤ ਦੇ।
ਕੱਲ੍ਹ ਦੇ ਬਿਆਨ ਆਉਣ ਲੱਗ ਪਏ।
ਆਉਣ ਲੱਗ ਪਏ ਆ ਤੇ ਵੇਖੀ ਹੁਣ ਤੁਰਦੇ ਸਾਰੇ, ਫੋਟੋਆਂ ਆਉਂਦੀਆਂ ਵੇਖੀ, ਆਉਂਦੇ ਸਾਰੇ। ਇਹ ਕੁੱਟ ਪਊ ਸਾਰੇ ਉਹਨੇ ਫੇਰ ਹੀ ਨਾ ਸੁਤਰ ਹੋਣਾ। ਹਾਂ। ਅਸੀਂ ਤਾਂ ਆਪ ਆਹਨੇ ਆਂ, ਕੱਲੇ ਕੱਲੇ ਦਾ ਨਹੀਂ ਆਉਣਾ ਕੰਮ ਤੇ। ਚਲੋ ਜੋ ਇਹਨਾਂ ਅੱਗੇ ਲੱਗ ਪਏ ਤੇ ਉਹ ਮਗਰ ਸਾਈਡ ਤੇ ਹੋ ਜਾਂਦੇ।
ਅੱਛਾ, ਜਿਹੜਾ ਇਲੈਕਸ਼ਨ ਵਾਲਾ ਉਹਨਾਂ ਦਾ ਇਲੈਕਸ਼ਨ ਲੜਨ ਦਾ ਜਿਹੜਾ ਹੈਗਾ ਸੀਗਾ ਉਹ ਫੈਸਲਾ, ਉਹਨੂੰ ਕਿਵੇਂ ਦੇਖਦੇ ਹੋ? ਸਹੀ ਫੈਸਲਾ ਸੀ ਉਹਨਾਂ ਦਾ?
ਨਾ, ਗਲਤ।
ਗਲਤ ਸੀ ਉਹ।
ਗਲਤ ਕਿ ਕਿਸਾਨ ਦਾ ਸਾਡਾ ਨਹੀਂ ਫਰਜ਼, ਅਸੀਂ ਤੇ ਜਿੱਤੇ ਰਹੇ ਹਾਂ ਉਸ ਗੱਲ 'ਚ। ਅਸੀਂ ਤੇ ਮੁੱਖ ਮੰਤਰੀ ਨੂੰ ਸਾਡਾ ਜ਼ੋਰ ਜ਼ਿਆਦਾ ਸੀ। ਹਾਂ। ਤੇ ਜੇ ਉਹ ਨਾ ਕਰਦੇ, ਸਾਡੇ ਨਾਲ ਕੇ ਮੁੱਖ ਮੰਤਰੀ ਪੈਂਦੇ, ਤਾਂ ਅਸੀਂ ਤੇ ਜਿੱਤ ਕੇ ਬੈਠੇ ਆ, ਸਾਡਾ ਸਾਰਾ ਹੀ ਮਸਲਾ ਹੱਲ ਹੋ ਜਾਣਾ ਸੀ, ਸਾਨੂੰ ਆਹ ਸਿੰਘੂ ਦੇ ਬਹਿਣਾ ਨਹੀਂ ਪੈਣਾ।
ਬਿਲਕੁਲ ਸਹੀ ਗੱਲ।
ਫੇਰ ਤਾਂ ਅਸੀਂ ਉੱਥੋਂ ਜਿੱਤ ਗਏ ਆ, ਬੈਠੇ ਆ ਦਿਹਾੜੀ ਡੰਗ ਦਾ ਫੈਸਲਾ ਜੇ ਇਹਨਾਂ ਨੇ ਪੱਠਾ ਬਾਹ ਕੇ ਰੱਖਤਾ ਨਾਲ ਸਾਡੀ ਆਹ ਮਾਰਤਾ ਪਾਰਟੀ ਦਾ ਵੀ, ਸਿੱਖ ਕੌਮ ਦਾ ਹੀ ਬਾਇਆ ਨਾਲ ਕੇ।
ਅੱਛਾ, ਜਿਸ ਤਰ੍ਹਾਂ ਨਾ ਵਪਾਰੀ ਵਰਗ ਦੀ ਉਹਨਾਂ ਨੇ ਇੱਕ ਗੱਲ ਕੀਤੀ ਆ, ਭਗਵੰਤ ਮਾਨ ਸਾਹਿਬ ਦਾ ਕੱਲ੍ਹ ਦਾ ਬਿਆਨ ਸੀਗਾ, ਉਹ ਕਹਿੰਦਾ ਵੀ ਸਾਨੂੰ ਤਾਂ ਵਪਾਰੀਆਂ ਨੇ ਕਿਹਾ ਸੀਗਾ ਵੀ ਸਾਡਾ ਜਿਹੜਾ ਵਾ ਦੂਜੇ ਰਾਜਾਂ ਨਾਲੋਂ ਕੰਟੈਕਟ ਟੁੱਟ ਰਿਹਾ ਇਸ ਧਰਨੇ ਦੇ ਕਾਰਨ, ਇਸ ਕਰਕੇ ਧਰਨਾ ਚੁਕਾਉਣਾ ਜਿਹੜਾ ਬਹੁਤ ਜ਼ਰੂਰੀ ਹੈ, ਸਾਨੂੰ ਵਪਾਰੀਆਂ ਦੀ ਮੰਨਣੀ ਪਈ।
ਮੰਨਣੀ ਪਈ ਨਾ। ਹੁਣ ਆਪਾਂ ਗਿਣ ਲਈਏ, ਇੱਕ ਵਾਹਗਾ ਬਾਰਡਰ ਹੀ ਆ, ਇਹ ਬੰਦ ਕੀਤਾ ਨਾ, ਤੇ ਇਹ 2-3 ਕਰੋੜ ਦਾ ਰੋਜ਼ ਅੰਮ੍ਰਿਤਸਰ ਕੱਲੇ ਨੂੰ ਘਾਟਾ ਪੈਣ ਡਿਆ ਇਹਦਾ। ਤੁਸੀਂ ਦੇ ਛੱਡੋ, 2-3 ਕਰੋੜ ਦਾ ਰੋਜ਼ ਦਾ ਘਾਟਾ ਅੰਮ੍ਰਿਤਸਰ ਕੱਲੇ ਨੂੰ ਪੈਣ ਡਿਆ।
ਰਜਾ।
ਯਾਰ, ਇਹ ਬੰਦ ਕੀਤਾ, ਉਹ ਵਪਾਰੀ ਨੂੰ ਤਾਂ ਸਾਨੂੰ ਬੜਾ ਘਾਟਾ ਪੈਣ ਡਿਆ, ਪਰ ਰੋਡ ਹਾਂ ਥੋੜਾ ਰੋਕਿਆ ਹੈ। ਰੋਡ ਤੇ ਰੋਕਿਆ ਉਹਨਾਂ ਹਰਿਆਣੇ ਵਾਲਿਆਂ ਕੋਲ।
ਹਰਿਆਣੇ ਵਾਲਿਆਂ।
ਹਾਂ, ਤੇ ਰੋਡ ਰੋਕਿਆ ਨਹੀਂ, ਰੋਡ ਤੇ ਵਿਹਲੇ ਸੀ ਤੇ ਸ਼ੈੱਡਾਂ ਦੇ ਬਣਾਏ ਆਪਣੇ ਕਮਰੇ, ਟਰਾਲੀਆਂ ਵੀ ਸ਼ੈੱਡਾਂ ਲਾਈਆਂ। ਉਹ ਤੇ ਸਾਡੇ ਚਿੱਕੜ ਸੁੱਟਦੇ ਕਿਸਾਨ ਦੇ ਲਈ ਵੀ ਕਿਸਾਨ ਨੇ ਰੋਕਿਆ, ਹੋਰ ਗੱਲ ਕੋਈ ਨਹੀਂ, ਹੋਰ ਰੋਡ ਚਾਲੂ ਹੋਈ।
ਅੱਛਾ, ਤੁਹਾਨੂੰ ਮੰਗਾਂ ਬਾਰੇ ਜਾਣਕਾਰੀ ਹੈਗੀ ਜਿਹੜੀਆਂ ਜਿਹੜੀਆਂ ਮੰਗਾਂ?
ਉਹ ਨਹੀਂ, ਇੰਨੀ ਨਹੀਂ ਜਾਣੀ ਉਹ।
ਉਹ ਜਾਣਕਾਰੀ ਨਹੀਂ ਕਿਸੇ ਨੂੰ ਹੈਗੀ ਇਹਨਾਂ ਚੋਂ ਮੰਗਾਂ ਦੀ?
ਹਾਂਜੀ ਭਾਈ, ਮੈਂ ਤੁਹਾਨੂੰ, ਅੱਛਾ, ਗੱਲ ਇਹ ਆ ਵੀ ਚਲੋ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਾਂ ਨੂੰ ਇੱਕ ਚੀਜ਼ ਹੋਰ ਨਹੀਂ ਹੋ ਸਕਦੀ ਵੀ ਜਿੱਦਾਂ ਆਪਾਂ ਧਰਨੇ ਤੇ ਬੈਠੇ ਹਾਂ ਨਾ, ਬਹੁਤ ਸਾਰੇ ਲੋਕਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਵੀ ਉਹ ਕਿਸਾਨਾਂ ਨਾਲ ਵੀ ਲੜਦੇ ਨਜ਼ਰ ਆਉਂਦੇ ਨੇ, ਹਨਾ, ਤੇ ਆਪਣੇ ਨੌਜਵਾਨ ਜਿਹੜੇ ਆ ਕਿਸਾਨ, ਉਹ ਉਹਨਾਂ ਨਾਲ ਲੜਦੇ ਨਜ਼ਰ ਆਉਂਦੇ ਆ, ਕਿਤੇ ਨਾ ਕਿਤੇ ਮਾਹੌਲ ਜਿਹੜਾ ਵਿਗੜ ਜੇ ਜਾਂਦਾ, ਹਨਾ, ਤੇ ਮੀਡੀਆ ਫਿਰ ਉਹਨਾਂ ਨੂੰ ਚੁੱਕ ਚੁੱਕ ਕੇ ਚਲਾਉਂਦਾ ਵੀ ਆਹ ਵੇਖੋ ਕਿਸਾਨਾਂ ਨੇ ਕੀ ਕਰਤਾ, ਹਨਾ। ਮੇਰਾ ਕਹਿਣ ਦਾ ਮਤਲਬ ਇਹ ਆ, ਸਵਾਲ ਮੇਰਾ ਇਹ ਆ ਵੀ ਕੀ ਧਰਨਾ ਕਿਸੇ ਗੱਲ ਦਾ ਹੱਲ ਹੈਗਾ? ਜੇ ਮੰਨ ਲਓ ਧਰਨੇ ਦੇ ਨਾਲ ਹੱਲ ਨਹੀਂ ਨਿਕਲ ਰਿਹਾ ਤੇ ਆਪਾਂ ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਵੋਟਾਂ ਦੇ ਵਿੱਚ ਇਹਨਾਂ ਨੂੰ ਜਵਾਬ ਦਈਏ ਵੀ ਲੈ ਬਈ ਹੁਣ ਵੋਟਾਂ ਦੇ ਵਿੱਚ ਤੁਹਾਨੂੰ ਜਵਾਬ ਦਿਆਂ?
ਹੁਣ ਭਗਵੰਤ ਮਾਨ ਕੋਲ ਜਵਾਬ, ਦੋਵਾਂ ਪਾਰਟੀਆਂ ਨੂੰ ਜਵਾਬ ਦਿੱਤਾ ਤੇ ਫੇਰ ਉਹੀ ਕੰਮ ਬਣਿਆ। ਇਹੋ ਜਵਾਬ ਜਿਹੜੀ ਨਵਾਂ ਆਊ ਉਹਨੂੰ ਵੀ ਇਹੋ ਜਵਾਬ ਦੇਵਾਂਗੇ, ਵੋਟਾਂ ਹੀ ਹਰਾਵਾਂਗੇ। ਤੇ ਉਹ ਹਰਾਵਾਂਗੇ ਤੇ ਉਹ ਫੇਰ ਇਸ ਤਰ੍ਹਾਂ ਕਰੂ ਤੇ ਫੇਰ ਆਪਣਾ ਜਦੋਂ ਉਹਦੇ ਹੱਥ 'ਚ ਸਿੱਕਾ ਕੁਰਸੀ ਆ ਗਈ, ਉਹਨੇ ਫੇਰ ਉਹ ਕੁਝ ਕਰਨਾ।
ਹਾਂ, ਥੋੜਾ ਅੱਗੇ ਆ ਜਾਓ।
ਦੋ ਪਾਰਟੀਆਂ ਨੂੰ ਹਰਾਇਆ ਤਾਂ ਹੀ ਵੀ ਜੇ ਚੰਗੀ ਤੀਜੀ ਪਾਰਟੀ ਚੰਗੀ ਆਊਗੀ, ਗਾਂਹ ਦਿਨ ਸਾਡੇ ਚੰਗੇ ਆਉਣਗੇ।
ਹਾਂ, ਹਾਂ।
ਉਹ ਦੋ ਨਾਲੋਂ ਵੀ ਕੰਜਰ ਹਰਾਮ ਦਾ ਮਾੜਾ ਨਿਕਲਿਆ, ਹੁਣ ਕਰੀਏ ਕੀ?
ਮੈਂ ਪਹਿਲਾਂ ਵੀ ਤੁਹਾਡੇ ਤੋਂ ਮਾਈਕ ਤਾਂ ਇਹ ਪਾਸੇ ਕਰ ਲਿਆ ਵੀ ਤੁਸੀਂ ਗਾਲਾਂ ਬੜੀਆਂ ਕੱਢ ਰਹੇ ਹੋ ਤੇ ਮੈਂ ਕੋਸ਼ਿਸ਼ ਕਰ, ਨਹੀਂ, ਦੇਖੋ।
ਮੈਂ ਮਰ ਜਾਂਦਾ ਜੇ ਉਹਨੂੰ ਮਾਰਦਾ ਭੈਣ, ਮੈਨੂੰ ਤਾਂ ਇਹੋ ਇੱਕੋ ਚੀਜ਼ ਦੀ।
ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਗਾਲਾਂ ਕੱਢਦੇ ਚੰਗੇ ਨਹੀਂ ਲੱਗਦੇ। ਇੱਕ ਵੱਡੇ ਚੈਨਲ ਤੇ ਤੁਸੀਂ ਬੈਠੇ ਹੋ ਤੇ ਉਹ ਚੰਗਾ ਨਹੀਂ ਲੱਗਦਾ, ਹਨਾ?
ਹਾਂਜੀ, ਉਹ ਤਾਂ ਹੈ।
ਕਿਉਂਕਿ ਇੱਕ ਜਿਹੜੀ ਛਵੀ ਹੈ ਨਾ, ਉਹ ਸਾਡੀ ਖਰਾਬ ਹੁੰਦੀ ਹੈ। ਇੱਕ ਤਾਂ ਅੱਗੇ ਲੋਕ ਕਹਿੰਦੇ ਹੁੰਦੇ ਵੀ ਜੱਟ ਦਾ ਸੰਢਾ ਖੁੱਲ ਜਾਵੇ ਤੇ ਉਹ ਨਹੀਂ ਸੂਤ ਆਉਂਦਾ। ਹਾਂਜੀ, ਇਹ ਤੇ ਆਮ ਗੱਲ ਹੈ ਨਾ।
ਆਪ ਖੁੱਲੇ ਆ।
ਇਹ ਮੁੱਖ ਮੰਤਰੀ ਬਣ ਗਿਆ।
ਜੀ।
ਨਹੀਂ, ਕਰੋ, ਕਰੋ ਬਾਪੂ।
ਹਾਂਜੀ, ਬੋਲੋ, ਬੋਲੋ ਬਾਪੂ ਜੀ।
ਬਸ ਇਹੋ ਹੀ ਅੱਜ ਗੱਲਾਂ ਬਾਤਾਂ ਜਿਹੜੀਆਂ ਦੱਸਤੀਆਂ ਤੁਹਾਨੂੰ।
ਸੋ ਦੋਸਤੋ, ਕੁਝ ਕਹਿਣਾ ਬਾਪੂ ਨੇ?
ਸਰਦਾਰਾਂ ਦਾ ਵਾ।
ਹਾਂ।
ਤੇ ਮੀਆਂਪੁਰ ਘੁਮਿਆਰਾਂ ਦਾ ਵਾ।
ਅੱਛਾ।
ਤੇ ਡੋਡੇ ਸ਼ਹਿਰ ਆ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਬਾਬੇ ਨੇ, ਬਜ਼ੁਰਗ ਲੋਕ ਨੇ ਤੇ ਸਿਆਣੇ ਨੇ। ਮੇਰੀ ਕੋਸ਼ਿਸ਼ ਸੀਗੀ ਵੀ ਵੱਡੇ ਲੀਡਰਾਂ ਨਾਲ ਤੇ ਹਰ ਕੋਈ ਗੱਲ ਕਰ ਜਾਂਦਾ, ਤੇ ਆਪਾਂ ਆਮ ਆਮ ਲੋਕਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰੀਏ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਭਾਵੇਂ ਇਹ ਤਾਂ ਨਹੀਂ ਪਤਾ ਵੀ ਅਸੀਂ ਬੈਠੇ ਇੱਥੇ ਕਾਹਦੇ ਵਾਸਤੇ ਆ, ਪਰ ਇਹ ਪਤਾ ਵੀ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੇ ਆ। ਸਾਨੂੰ ਨਹੀਂ ਪਤਾ ਮੰਗਾਂ ਕਿਹੜੀਆਂ ਨੇ। ਇਹ ਉਹ ਲੋਕ ਨੇ ਜਿਹੜੇ ਲੋਕ ਕਹਿ ਰਹੇ ਆ ਵੀ ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜੇ ਆ ਤੇ ਕਿਸਾਨੀ ਸਾਡੀ ਜਿਹੜੀ ਪਹਿਲਾਂ ਹਮੇਸ਼ਾ ਹੀ ਕਿਸਾਨਾਂ ਨੇ ਜਦੋਂ ਵੀ ਦੇਸ਼ ਨੂੰ ਲੋੜ ਪਈ ਹੈ ਨਾ, ਤੇ ਉਦੋਂ ਦੇਸ਼ ਦੀ ਅਰਥ ਵਿਵਸਥਾ ਨੂੰ ਸੁਧਾਰਨ ਵਾਸਤੇ ਸਾਡੇ ਕਿਸਾਨ ਭਰਾ ਜਿਹੜੇ ਆ ਉਹ ਹੀ ਅੱਗੇ ਆਏ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। Surkhab Tv ਨਾਲ ਜੁੜਿਓ। ਧੰਨਵਾਦ।